ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਖਾਸ ਆ, ਕਿਉਂਕਿ ਅੱਜ ਹੈਗਾ ਜੀ ਸਾਡੇ ਕਾਰਤਿਕ ਤਨੇਜਾ ਦਾ ਜਨਮ ਦਿਨ, ਯਾਨੀ ਕਿ ਹੈਪੀ ਬਰਥਡੇ। ਤੇ ਹੈਪੀ ਬਰਥਡੇ ਪਹਿਲੇ ਸ਼ੁਰੂਆਤ ਕੀਤੀ ਆ ਕਾਰਤਿਕ ਤਨੇਜਾ ਨੇ ਸਵੇਰੇ ਸਕੂਲ ਤੋਂ। ਪਹਿਲੇ ਸਕੂਲੇ ਸਵੇਰੇ ਟੌਫੀਆਂ ਬੱਚਿਆਂ ਵਾਸਤੇ ਲੈ ਕੇ ਗਏ ਆ ਤੇ ਘਰੇ ਆਪਣੇ ਵਾਸਤੇ ਕੇਕ ਕੱਟਿਆ ਪਹਿਲੇ ਜਾਣ ਤੋਂ ਪਹਿਲੇ, ਤੇ ਜੋ ਕਿ ਉਹਦਾ ਚਾਚਾ ਭੀਮਾ ਜੀ ਤੇ ਅਮਨਦੀਪ ਜੀ ਲੈ ਕੇ ਆਏ ਸੀ ਕੇਕ, ਤੇ ਇਹਨਾਂ ਨਾਲ ਸਾਰੀ ਫੈਮਿਲੀ ਪਹੁੰਚੀ ਸੀਗੀ ਤੇ ਨਾਲ ਦੀ ਨਾਲ ਕਾਕੇ ਦੇ ਕੇਕ ਖਵਾ ਕੇ ਤੇ ਚਲੇ ਗਏ ਘਰ ਨੂੰ। ਤੇ ਮੁੜ ਕੇ ਵਾਰੀ ਆ ਜਾਂਦੀ ਸਾਡੀ, ਤੇ ਫਿਰ ਅਸੀਂ ਵੀ ਘਰੇ ਹੈਪੀ ਬਰਥਡੇ ਮਨਾਇਆ। ਤੇ ਸਾਡੇ ਆਏ ਸੀਗੇ ਮਾਮਾ ਜੀ, ਤੇ ਮਾਮਾ ਜੀ ਨੇ ਕਿਹਾ ਵੀ ਕਾਰਤਿਕ ਤਨੇਜਾ ਦਾ ਅਸੀਂ ਜਨਮ ਦਿਨ ਮਨਾਉਣਾ ਤੇ ਕਰੋ ਤਿਆਰੀਆਂ ਜੀ। ਤੇ ਕਾਰਤਿਕ ਤਨੇਜਾ ਦਾ ਜਨਮ ਦਿਨ ਮਨਾਉਣ ਵਾਸਤੇ ਸਾਰਾ ਹੀ ਪਰਿਵਾਰ ਇਕੱਠਾ ਹੋਇਆ ਤੇ ਫਿਰ ਕਾਰਤਿਕ ਤਨੇਜਾ ਦਾ ਮਨਾਇਆ ਸੀ ਹੈਪੀ ਬਰਥਡੇ, ਤੇ ਘਰ ਦੀ ਫੈਮਿਲੀ ਸਾਰੀ ਇਕੱਠੇ ਹੋ ਕੇ, ਤੇ ਬਹੁਤ ਵਧੀਆ ਲੱਗਾ ਜੀ। ਤੇ ਉਹੀ ਸਾਰਿਆਂ ਨੇ ਹੁਣ ਵੀਡੀਓ ਦੇਖਣੀ ਹੈ ਭੈਣ ਭਰਾਵਾਂ ਨੇ, ਤੇ ਜ਼ਰੂਰ ਕਾਰਤਿਕ ਵਾਸਤੇ ਇੱਕ ਇੱਕ ਲਾਈਕ ਕਰ ਦੇਣਾ ਜੀ ਤੇ ਇੱਕ ਇੱਕ ਹੈਪੀ ਬਰਥਡੇ ਦੀ ਵਿਸ਼ ਕਰ ਦੇਣੀ ਆ, ਕਿਉਂਕਿ ਬੱਚੇ ਹੁੰਦੇ ਆ ਮਨ ਕੇ ਸੱਚੇ ਤੇ ਬੱਚਿਆਂ ਦੇ ਵਿੱਚ ਹੀ ਪਰਮਾਤਮਾ ਆ। ਤੇ ਵਾਹਿਗੁਰੂ ਹਮੇਸ਼ਾ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤੇ ਵਾਹਿਗੁਰੂ ਜੀ ਹਰ ਮੈਦਾਨ ਫਤਿਹ ਬਖਸ਼ੇ, ਤੇ ਇੱਦਾਂ ਹੀ ਸਾਰੇ ਭੈਣ ਭਰਾਵਾਂ 'ਚ ਪਿਆਰ ਮੁਹੱਬਤ ਵਾਹਿਗੁਰੂ ਜੀ ਬਣਾਈ ਰੱਖੇ। ਤੇ ਅੱਜ ਹੁਣ ਕਾਰਤਿਕ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਕਾਕਾ ਕਿੱਥੇ ਚੱਲਾ ਸਮਾਨ ਲੈ ਕੇ ਸਾਰਾ?
ਸਕੂਲੇ।
ਕਾਹਤੋਂ?
ਉਹ ਮੈਂ ਮੈਂ ਅੱਜ ਹੈਪੀ ਬਰਥਡੇ ਨਹੀਂ ਆਇਆ ਮੈਨੂੰ।
ਓਏ, ਤੁਹਾਡਾ ਹੈਪੀ ਬਰਥਡੇ ਅੱਜ! ਕਾਕੇ ਨੂੰ ਹੈਪੀ ਬਰਥਡੇ ਦੀਆਂ ਬਹੁਤ ਬਹੁਤ ਵਧਾਈਆਂ ਕਾਕਾ ਜੀ।
ਤੁਹਾਨੂੰ ਵੀ।
ਵਾਹ, ਮੈਨੂੰ ਵੀ ਵਧਾਈਆਂ ਹੋਣੀਆਂ ਹੀ ਆ। ਤੇ ਹੁਣ ਕੱਚ ਪਾ ਕੇ ਲੈ ਕੇ ਜਾਣੀਆਂ ਜਿਹੜੀ ਟੌਫੀਆਂ ਲੈ ਕੇ ਚੱਲਾ, ਕਿਹਦੇ ਵਾਸਤੇ ਲੈ ਕੇ ਚੱਲਾਂ ਸਾਰੀਆਂ?
ਸਾਰੀਆਂ ਬੱਚਿਆਂ ਲਈ।
ਬੱਚਿਆਂ ਲਈ?
ਹਮ,
ਜਿਹੜੇ ਤੇਰੇ ਨਾਲ ਪੜ੍ਹਦੇ ਕਲਾਸ ਵਿੱਚ?
ਹਮ, ਹਮ।
ਸਾਰਿਆਂ ਨੂੰ ਖਵਾਏਗਾ ਟੌਫੀਆਂ? ਕਾਹਤੋਂ?
ਅਗਰ ਹੈਪੀ ਬਰਥਡੇ ਦੇਣਾ ਜਨਮ ਦਿਨ।
ਓਏ! ਹੈ? ਚਲੋ ਬੈਗ 'ਚ ਪਾ ਲਓ ਫਿਰ, ਬੈਗ 'ਚ ਪਾ ਕੇ ਲੈ ਜਾਓ ਨਾਲ।
ਮੈਂ ਮੈਂ ਕੋਈ ਪਾ ਲੂੰ।
ਆਹ ਗਿਫਟ ਵੀ ਦਿਖਾ ਦੇ ਫਿਰ। ਕਾਕੇ ਨੂੰ ਕਿਹੜੇ ਗਿਫਟ ਮਿਲੇ ਆ?
ਮੈਂ ਬਸ ਚੱਲਾ ਆ ਵਾਲਾ ਫਿਰ।
ਚਲਾ ਕੇ ਦਿਖਾ।
ਇੱਕ ਆਹ ਗਿਫਟ।
ਇੱਕ ਆ ਰਿਹਾ।
ਇੱਕ ਆ ਰਿਹਾ ਫਿਰ।
ਕਿੰਨੇ ਦਿੱਤਾ ਆ?
ਇਹ ਚਾਚੀ ਨੇ।
ਚਲਾ ਕੇ ਦਿਖਾ ਦੇ ਟੋਏ ਆਪਣਾ।
ਚਲਾ ਕੇ ਦਿਖਾ ਦੇ ਟੋਏ।
ਹੈਂ?
ਟੋਏ ਚਲਾ ਕੇ ਦਿਖਾ ਦੇ। ਥੱਲੇ ਰੱਖ ਦੇ। ਨਾ ਕਰ, ਹੱਥ ਨਾਲ।
ਹੱਥ ਨਾਲ ਲਾ, ਹੋ ਗਿਆ, ਚਲਾ।
ਹੱਥ ਬਰੀ ਕਰ।
ਏ ਸਪਾਈਡਰਮੈਨ, ਓਏ ਸ਼ੂਟ ਕਰਦਾ ਕਾਰਤਿਕ।
ਚਲ ਬਸ, ਬਾਏ ਕਰ ਦੇ।
Okay, bye.
Happy birthday to you. Happy birthday to you. Happy
ਲੁਧਿਆਣੇ ਤੋਂ ਆਏ ਸਾਡੇ ਮਾਮਾ ਮਾਮੀ ਜੀ, ਉਹ ਲੈ ਕੇ ਆਏ ਕਾਰਤਿਕ ਵਾਸਤੇ ਨਵਾਂ ਸਾਈਕਲ, ਤੇ ਜੋ ਕਿ ਕਾਰਤਿਕ ਦਾ ਹੈਗਾ ਹੁਣ ਜਨਮ ਦਿਨ ਦਾ ਇਹ ਗਿਫਟ। ਤੇ ਕਾਰਤਿਕ ਨੂੰ ਮਿਲ ਗਿਆ ਜਨਮ ਦਿਨ ਤੇ ਕਾਰਤਿਕ ਨੂੰ ਸਾਈਕਲ। ਹੁਣ ਕਾਰਤਿਕ ਤਨੇਜਾ ਸਾਈਕਲ ਤੇ ਲਾ ਰਿਹਾ ਗੇੜਾ। Happy birthday to you, happy birthday to you Kartik, happy birthday to you, happy birthday to happy birthday to you Kartik, happy to you Kartik Taneja ji, happy birthday to you, happy birthday to you, happy birthday to you, happy birthday to you, happy birthday to you. ਅੱਜ ਜਨਮ ਦਿਨ ਦੇ ਉੱਤੇ ਲੁਧਿਆਣੇ ਤੋਂ ਮਾਮਾ ਮਾਮੀ ਸਪੈਸ਼ਲ ਪਹੁੰਚੇ ਆ ਕਾਰਤਿਕ ਦਾ ਕੇਕ ਲੈ ਕੇ ਤੇ ਕਾਰਤਿਕ ਵਾਸਤੇ ਕੇਕ ਕਟਾਉਣ, ਤੇ ਨਾਲ ਲਿਆਂਦਾ ਕਾਰਤਿਕ ਤਨੇਜਾ ਵਾਸਤੇ ਗਿਫਟ। ਗਿਫਟ ਚ ਆਇਆ ਕਾਰਤਿਕ ਦਾ ਸਾਈਕਲ। ਕੀ ਆਇਆ ਕਾਕੇ? ਕਾਕੇ ਕੀ ਲਿਆ ਕੇ ਦਿੱਤਾ ਮਾਮਾ ਮਾਮੀ ਨੇ? ਹੈਂ, ਮੂੰਹ 'ਚ ਕੇਕ ਜ਼ਿਆਦਾ ਹੋ ਗਿਆ ਬਈ।
ਸਾਈਕਲ।
ਪਹਿਲੇ ਖਾ ਲਓ, ਰੋਜ਼ ਰੋਜ਼ ਖਾ ਲਾ ਪਹਿਲੇ। ਹਾਂਜੀ, ਹੁਣ ਦੱਸੋ ਕੀ ਲਿਆ ਕੇ ਦਿੱਤਾ? ਉੱਚੀ ਬੋਲੋ, ਉੱਚੀ। ਸਾਈਕਲ। ਹਾਂ, ਸਾਈਕਲ ਆ ਗਿਆ ਵੀ ਕਾਕੇ ਦਾ। ਕੇਕ ਦਾ ਤਾਂ ਹੈਗਾ ਸ਼ੌਕੀਨ ਇਹ।
ਚਲੋ ਬਾਈ।
ਲਓ ਜੀ, ਕੇਕ ਕੱਟਿਆ ਗਿਆ ਜੀ।
ਭਾਈ, ਵਧਾਈਆਂ ਮਾਮੀ ਨੂੰ।
ਹਾਂ।
ਮਾਮੇ ਨੇ ਵਧਾਈਆਂ ਬਈ।
ਲਓ ਜੀ, ਹੁਣ ਵਾਰੀ ਆ ਗਈ ਸਾਡੀ, ਅਸੀਂ ਪਹੁੰਚੀਏ ਕਾਰ ਆ ਕੇਕ ਕਟਾਉਣ। ਚਲੋ ਬਈ, ਸਾਰੇ ਕਾਕਾ ਲੈ ਕਾਰ, ਕਾਕਾ ਲੈ ਕਾਰ, ਉਹ ਕਾਕਾ ਲੈ ਕਾਰ।
ਮੋਮਬੱਤੀ।
ਚਲੋ।
ਉਹ
ਅੱਛਾ, ਕਾਰ ਵੀ।
Happy birthday to you, happy birthday to you, happy birthday to you, happy birthday to you, happy birthday. ਅੱਜ ਹੈਗਾ ਕਾਰਤਿਕ ਦਾ ਬਰਥਡੇ, ਕਾਰਤਿਕ ਕੱਟੂਗਾ ਕੇਕ। ਏ ਕੱਟਤੇ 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 ਕੇਕ ਕੱਟਤੇ।
Happy birthday to you, happy birthday to you.
Happy birthday to you.
ਉਹਨਾਂ ਨੇ ਕਹਿਣਾ।
ਜਿੱਦਾਂ ਜੱਜ।
Happy birthday to you, happy birthday to you,
Happy
Birthday to you.
Kartik Taneja ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਕਾਰਤਿਕ ਜੀ ਨੂੰ।
ਕਾਰਤਿਕ ਨੂੰ ਵਧਾਈਆਂ।
ਕਾਰਤਿਕ ਚੰਗੀ ਤਰ੍ਹਾਂ ਹੁਣ ਪੜ੍ਹਿਆ ਕਰੂਗਾ। ਕੀ ਕਰਾਂ?
ਹਾਂ ਹਾਂ, ਆ ਕਾਰਤਿਕ ਦੇ ਆਉਣਾ ਹੈ।
ਉਹ ਉਹਦੇ ਉਹਦੇ ਬਾਅਦ ਖਾਲੀ।
ਟੋਪੀ ਲੈਣੀ।
ਟਿੰਡੀ ਲਾ ਕੇ ਪਾਏਂਗੀ ਫਿਰ ਟੋਪੀ।
ਚਲੋ ਜੀ, ਕਾਰਤਿਕ ਦਾ ਅੱਜ ਹੈਪੀ ਬਰਥਡੇ ਆ। ਸਾਰੇ ਬਹੁਤ ਬਹੁਤ ਵਧਾਈਆਂ।
Birthday
ਸਾਰੇ ਨੇ ਆ ਜਾਓ ਵੀ, ਵਾਰੀ ਵਾਰੀ। ਚਲੋ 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 ਚਲੋ
happy birthday Ganj.
ਚਲੋ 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 ਚਲੋ
Birthday to you.
ਚਲੋ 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 ਚਲੋ। ਜੇ ਬ੍ਰੇਕ ਲਾ ਦੇ ਕਰੀ। Happy birthday to you, happy birthday to you Kartik Taneja ji, happy birthday to you, happy birthday to you, happy birthday to you.
ਨਹੀਂ ਨਹੀਂ।
Kartik ਆਪਦੇ ਆਨੰਦ ਮਾਣਦੇ ਹੋਏ।
ਹਾਂ।
ਕ੍ਰਿਸ਼ਨਾ, ਇੱਧਰ ਦੇਖ। ਆ ਕੀ ਆ? ਆ ਕੀ ਆ ਮਾਣਾ? ਆ ਕੀ ਆ?
ਆਪੇ ਲਾਈ ਜਾਂਦਾ। ਚਲੋ ਚਲੋ, ਕੇਕ ਲਾਈ ਜਾਂਦਾ ਕਾਕਾ।
ਲੈ ਆਪ ਹੀ ਲਾ ਲਾ ਮੈਂ ਆਪ ਹੀ ਲਾ ਲਾ।
ਹਾਂ, ਚਲੋ ਜੀ, ਨਿਆਣੇ ਆਪਦੇ ਆਨੰਦ ਮਾਣਦੇ ਹੋਏ, ਰੰਗ ਮਾਣਦੇ ਹੋਏ, ਵਾਹਿਗੁਰੂ ਨੇ ਖੁਸ਼ੀਆਂ ਬਖਸ਼ੀਆਂ ਤੇ ਅੱਜ ਖੁਸ਼ੀਆਂ ਮਨਾਉਂਦੇ ਹੋਏ ਜਨਮ ਦਿਨ ਦੇ ਕੇਕ ਕੱਟ ਹੋ ਰਹੇ ਆ ਕਾਰਤਿਕ ਤਨੇਜਾ ਜੀ ਦੇ।
ਨਵੀਂ ਐ।
ਤੇ ਅੱਜ ਕਾਰਤਿਕ ਜੀ ਕਿੰਨੇ ਸਾਲਾਂ ਦੇ ਹੋ ਗਏ?
ਛੇ ਤੇ ਪੰਜ।
ਛੇ ਤੇ ਪੰਜ ਗਿਆਰਾਂ ਸਾਲਾਂ ਦਾ ਹੋ ਗਿਆ। ਉਹ ਤੁਹਾਡੀ ਭਲੀ ਵੇ, ਇੱਕ ਦੱਸ, ਛੇ ਜਾਂ ਪੰਜ? ਕਿੰਨੇ ਸਾਲਾਂ ਦਾ ਹੋ ਗਿਆ ਹੈ?
ਦੋਵੇਂ ਦਾ ਹੋ। ਛੇ ਤੇ ਪੰਜ ਹੋ ਗਿਆ।
ਛੇ ਤੇ ਪੰਜ ਗਿਆਰਾਂ ਹੋ ਗਏ ਜੀ। ਕਿੰਨੇ ਸਾਲਾਂ ਦਾ ਹੋ ਗਿਆ ਕਾਰਤਿਕ ਤਨੇਜਾ ਭਲਾ?
ਛੇ ਸਾਲ ਦਾ ਹੋ ਗਿਆ।
ਛੇ ਸਾਲ ਦਾ। ਕੀ ਕਹਿਣਾ ਹੈ?
ਇੱਕੀ ਸਾਲ ਦਾ ਨਹੀਂ, ਨੱਬੇ ਸਾਲਾਂ ਦਾ।
ਕਿੰਨੇ ਸਾਲਾਂ ਦਾ ਹੋ ਗਿਆ?
ਛੇ ਛੇਵਾਂ।
ਛੇ ਸਾਲਾਂ ਦਾ। ਕਿੰਨੇ ਸਾਲਾਂ ਦਾ ਹੋ ਗਿਆ?
ਪਿੱਛੇ ਲਿਆ।
ਚਲੋ ਚਲੋ।
ਕਾਰਤੀ ਦਾ ਕਰਕੇ ਬੈਠ ਗਈ।
ਹੂੰ
Happy
Birthday to you, happy birthday to you, day to you, happy birthday to you,
ਆ ਉਹ ਹੋਵੇ ਏ ਟੂ you ਮਾਰਾ ਮੂੰਹ ਹੱਥ ਦੇ ਦੇ
ਸਬਰ ਸਬਰ।
happy birthday to you.
ਇਹ ਬਸ ਬਸ ਸਬਰ ਸਬਰ ਕਰ ਚੁੱਕੇ।
ਲਿਖਿਆ ਸੋਹਣਾ ਮੁੰਡਾ। ਕੀ ਲਿਖਿਆ? ਸੋਹਣਾ ਮੁੰਡਾ ਵੀ।
ਮੁੰਡਾ।
ਚੱਲ ਕਰਾ ਲਓ ਫੋਟੋ, ਹਿਲ ਜਾਂਦੇ ਬਲਰ ਹੋ ਜਾਂਦੀ।
ਸੋਹਣਾ ਮੁੰਡਾ।
ਕਾਰਤੀ।
ਕਾਰਤਿਕ ਤੇ ਦੇਖੋ ਪੁੱਤ। ਹਾਂ, good good good.
ਸਾਰਾ ਕੀ ਖਾਣਾ? ਮੰਮੀ ਆ ਜਾ, ਫੋਟੋ ਕਰੀਏ।
Happy birthday to you, happy birthday, happy birthday to you, happy birthday to you Kartik, happy birthday to you.